ਲਓ ਜੀ ਬਾਈ ਜੀ, ਸਵਾਗਤ ਹੈ ਆਪਣੇ ਬਲੌਗ 'ਚ। ਅੱਜ ਦਾ ਨਵਾਂ ਬਲੌਗ। ਅੱਜ ਆਪਾਂ ਚੱਲੇ ਆਂ ਬਾਈ ਚਾਂਦਪੁਰੇ ਘੱਗਰ ਦੀ ਅਪਡੇਟ ਦੇਣ ਵਾਸਤੇ, ਤੇ ਹੋ ਸਕਿਆ ਤਾਂ ਆਪਾਂ ਜਾਖਲ ਤੇ ਮੂਨਕ ਜਾ ਕੇ ਆਵਾਂਗੇ ਬਾਈ, ਉੱਥੋਂ ਦੀ ਅਪਡੇਟ ਦੱਸਾਂਗੇ ਤੁਹਾਨੂੰ ਵੀ ਅੱਜ ਕੀ ਪਾਣੀ ਦਾ ਲੈਵਲ ਚੱਲ ਰਿਹਾ ਹੈਗਾ। ਤੇ ਸੁਣਨ ਚ ਆਇਆ ਵੀ ਮੂਨਕ ਤੇ ਜਾਖਲ ਏਰੀਏ 'ਚ ਫੋਰਸ ਆ ਗਈ ਬਾਈ ਬਹੁਤ, ਵੀ ਖਤਰੇ ਦੇ ਨਿਸ਼ਾਨ ਤੇ ਹੀ ਆ, ਵੀ ਪੱਕਾ ਹੋ ਗਿਆ ਵੀ ਪਾਣੀ ਆਊਗਾ ਹੀ ਆਊਗਾ ਬਾਈ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਪਹਿਲਾਂ ਚਾਂਦਪੁਰੇ ਜਾ ਕੇ। ਲਓ ਜੀ ਬਾਈ ਜੀ, ਹੁਣ ਆਪਾਂ ਚਾਂਦਪੁਰੇ ਆ ਗਏ ਭਾਖੜਾ ਦੇ ਉੱਤੇ। ਇਹ ਦੇਖੋ ਬਾਈ, ਬਹੁਤ ਦੁਨੀਆ ਆਉਂਦੀ ਜਾਂਦੀ ਹੈਗੀ ਪਾਣੀ ਦਾ ਲੈਵਲ ਦੇਖਣ ਵਾਸਤੇ। ਡਰ ਹਰ ਇੱਕ ਪਿੰਡ ਨੂੰ ਹੈ ਬਾਈ ਵੀ ਜੇ ਪਾਣੀ ਦਾ ਲੈਵਲ ਵਧ ਗਿਆ ਕਿਤੇ ਆਪਣੇ ਵਾਲੀ ਸਾਈਡ ਨਾ ਟੁੱਟ ਜੇ, ਕਿਉਂਕਿ ਬਾਈ 2023 ਚ ਬਹੁਤ ਨੁਕਸਾਨ ਹੋਇਆ ਸੀਗਾ। ਇੱਧਰ ਦੇਖੋ ਪ੍ਰਸ਼ਾਸਨ ਵੀ ਖੜ੍ਹਾ ਹੈਗਾ ਤੇ ਬਾਕੀ ਹੋਰ ਵੀ ਸਾਰੇ ਬਹੁਤ ਬਾਈ, ਹਰ ਇੱਕ ਬੰਦਾ ਆਉਂਦਾ ਯਾਰ, ਹਰ ਇੱਕ ਬੰਦਾ ਆ ਕੇ ਦੇਖਦਾ ਹੈਗਾ। ਕਮਾਂਡੋ ਵੀ ਆ ਰਹੀ ਹੈਗੀ ਬਾਈ। ਤੁਹਾਨੂੰ ਦਿਖਾਉਣੇ ਆਗੇ ਪਹਿਲੀ ਵਾਰ ਜਿੱਧਰੋਂ ਪਾਣੀ ਆਉਂਦਾ ਹੈਗਾ, ਫੇਰ ਤੁਹਾਨੂੰ ਦੁਬਾਰੇ ਲੈ ਕੇ ਚੱਲਾਂਗੇ ਜਿੱਧਰ ਪਾਣੀ ਜਾਂਦਾ ਹੈਗਾ, ਜਿੱਧਰ ਪੈਮਾਨਾ ਲੱਗਿਆ ਹੋਇਆ ਹੈਗਾ। ਫਿਲਹਾਲ ਤੁਹਾਨੂੰ ਇਸ ਸਾਈਡ ਤੋਂ ਦਿਖਾਉਂਦੇ ਆ ਪਾਣੀ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਬਾਈ ਜੀ, ਇਸ ਸਾਈਡੋਂ ਤਾਂ ਪਾਣੀ ਆਉਂਦਾ ਹੈਗਾ ਬਾਈ, ਤੇ ਉਸ ਸਾਈਡ ਹੈਗਾ ਲੈਵਲ ਲੱਗਿਆ ਹੋਇਆ। ਤੁਹਾਨੂੰ ਦਿਖਾਉਣੇ ਆਗੇ ਹੁਣ ਵੀ ਕਿੰਨਾ ਕੁ ਪਾਣੀ ਹੈ। ਬਹੁਤ ਦੁਨੀਆ ਆਉਂਦੀ ਹੈ ਇੱਥੇ ਦੇਖਣ ਵਾਸਤੇ। ਲਓ ਜੀ ਬਾਈ ਜੀ, ਪਾਣੀ ਦੇਖੋ ਤੁਸੀਂ, ਪਾਣੀ ਦਾ ਲੈਵਲ ਕੱਲ੍ਹ ਨਾਲੋਂ ਵਧਿਆ ਹੈਗਾ ਕੁਛ। ਇਹ ਦੇਖੋ ਬਾਈ, 5 ਕੁ ਫੁੱਟ ਰਹਿ ਗਏ ਬਸ ਦਰਵਾਜ਼ੇ ਬੰਦ ਹੋਣ 'ਚ। ਜਦੋਂ ਇਹ 5 ਫੁੱਟ ਵੀ ਬੰਦ ਹੋ ਗਏ, ਫੇਰ ਖਤਰੇ ਦਾ ਨਿਸ਼ਾਨ ਹੈ ਇੱਧਰ ਪਿੱਛੇ ਬੰਨ੍ਹ ਟੁੱਟਣ ਦਾ। ਤੁਹਾਨੂੰ ਪਰਲੀ ਸਾਈਡ ਜਾ ਕੇ ਅਪਡੇਟ ਦਿੰਦੇ ਆ ਵੀ ਕੀ ਅਪਡੇਟ ਹੈਗੀ। ਐਤਕੀਂ ਤਾਂ ਇਸ ਵਾਰ ਬਈ ਪੋਕਲੈਨ ਮਸ਼ੀਨ ਦਾ ਵੀ ਪ੍ਰਬੰਧ ਹੈ ਇੱਥੇ। ਲਓ ਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇੱਧਰ ਪੈਮਾਨਾ ਲੱਗਿਆ ਹੋਇਆ ਹੈਗਾ, ਉਹ ਉੱਥੇ ਰੋਕੋਗੇ ਜਾ ਕੇ। ਇਹ ਦੇਖੋ ਬਾਈ, ਬਹੁਤ ਦੁਨੀਆ ਆਉਂਦੀ ਹੈ ਇੱਥੇ ਦੇਖਣ ਵਾਸਤੇ, ਕਿਉਂਕਿ ਬਈ ਹਰ ਇੱਕ ਨੂੰ ਡਰ ਹੈ ਯਾਰ ਵੀ ਕਿਤੇ ਆਪਣੇ ਪਾਣੀ ਨਾ ਆ ਜੇ, ਪਾਣੀ ਨਾ ਵੱਧ ਜੇ। ਹਰ ਇੱਕ ਆਉਂਦਾ ਇੱਥੇ ਦੇਖਣ ਵਾਸਤੇ। ਤੁਹਾਨੂੰ ਦਿਖਾਉਣੇ ਆਗੇ ਆਪਾਂ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ ਬਾਈ ਜੀ, ਤੁਹਾਨੂੰ ਦਿਖਾਉਣੇ ਆਗੇ ਆਪਾਂ ਪਾਣੀ ਚਾਂਦਪੁਰੇ ਘੱਗਰ ਦਾ ਲੈਵਲ। ਕੱਲ੍ਹ ਵੀ ਆਏ ਸੀ, ਕੱਲ੍ਹ 7.5 ਫੁੱਟ ਸੀਗਾ, ਤੁਹਾਨੂੰ ਅੱਜ ਦਿਖਾਉਣੇ ਆ ਆਪਾਂ। ਉਹ ਦੇਖ ਸਕਦੇ ਹੋ ਤੁਸੀਂ ਮਿੱਤਰੋ, 1 ਇੰਚ ਘੱਟ ਰਹਿ ਗਿਆ ਬਸ। ਪਾਣੀ ਵਧਿਆ ਹੀ ਹੈ ਬਾਈ, ਘਟਿਆ ਨਹੀਂ ਹੈਗਾ। ਪਿੱਛੇ ਵੀ ਜਿੱਥੋਂ ਜਿੱਥੋਂ ਘੱਗਰ ਆਉਂਦੀ ਹੈ, ਉੱਥੇ ਨਾ ਹਾਈ ਅਲਰਟ ਕਰ ਰੱਖਿਆ ਹੈਗਾ, ਜਿਵੇਂ ਜਾਖਲ ਹੋ ਗਿਆ, ਮੂਨਕ ਹੋ ਗਿਆ, ਮਕੋੜ ਸਾਹਿਬ ਹੋ ਗਿਆ, ਜਾਂ ਇਦੂੰ ਪਿੱਛੇ ਆਰਮੀ ਆ ਗਈ ਬਈ, ਉੱਥੇ ਵੀ ਪੂਰਾ ਖਤਰਾ ਬਣਿਆ ਹੋਇਆ ਹੈਗਾ। ਬਾਕੀ ਤੁਹਾਨੂੰ ਅਪਡੇਟ ਆਪਾਂ ਦਿੰਦੇ ਰਹਾਂਗੇ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਹੁਣ ਆਪਾਂ ਚੱਲਾਂਗੇ ਬਈ ਜਾਖਲ, ਤੁਹਾਨੂੰ ਉੱਥੇ ਦਿਖਾਉਣੇ ਆ ਜਾ ਕੇ।
ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆਂਗੇ ਜਾਖਲ ਵਾਲੀ ਸਾਈਡ ਆ। ਫੇਰ ਹੋ ਸਕਦਾ ਆਪਾਂ ਮੂਨਕ ਵੀ ਚੱਲੀਏ, ਪਰ ਫਿਲਹਾਲ ਟੀਚਾ ਜਾਖਲ ਦਾ ਹੀ ਹੈਗਾ। ਤੁਹਾਨੂੰ ਦਿਖਾਉਂਦੇ ਆਂਗੇ ਵੀ ਉੱਥੇ ਕਿੰਨਾ ਕੁ ਪਾਣੀ ਹੈਗਾ ਤੇ ਕੀ ਰਫ਼ਤਾਰ ਹੈ ਪਾਣੀ ਦੀ। ਮਿਲਦੇ ਆਂ ਬਾਈ ਅੱਗੇ, ਬਣੇ ਰਹੋ ਵਲੌਗ ਨਾਲ। ਲਓ ਜੀ ਬਾਈ ਜੀ, ਹੁਣ ਆਪਾਂ ਆ ਗਏ ਜਾਖਲ ਵਾਲੀ ਸਾਈਡ। ਤੁਹਾਨੂੰ ਦਿਖਾਉਂਦੇ ਆਂਗੇ ਇੱਥੇ ਵੀ ਪਾਣੀ ਕਿੰਨਾ ਕੁ ਹੈਗਾ। ਇਹ ਬਾਈ ਜਾਖਲ ਵਾਲੀ ਸੜਕ ਹੈਗੀ, ਜਦੋਂ ਜਾਖਲ ਨੂੰ ਜਾਂਦੇ ਆਪਾਂ। ਇੱਧਰ ਪਿਛਲੇ ਸਾਈਡ ਧਾਰਸੋਰ ਪਿੰਡ ਰਹਿ ਗਿਆ। ਇੱਧਰ ਅੱਗੇ ਅੱਗੇ ਆਪਾਂ ਜਾਖਲ ਵਾਲੀ ਸਾਈਡ ਜਾਵਾਂਗੇ, ਤੁਹਾਨੂੰ ਇੱਥੇ ਦਿਖਾਵਾਂਗੇ ਆਪਾਂ ਵੀ ਕੀ ਪੋਜੀਸ਼ਨ ਹੈਗੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਆਹ ਦੇਖੋ ਬਈ, ਜਾਖਲ ਕਿੰਨਾ ਪਾਣੀ ਹੈਗਾ। ਉਹ ਦੇਖੋ, ਬੰਨ੍ਹ ਚ ਵੜਨ ਵਾਲਾ ਹੋ ਰਿਹਾ ਹੈਗਾ ਪਾਣੀ। ਜੇ ਹੋਰ ਵੱਧ ਗਿਆ ਤਾਂ ਐਂ ਸਮਝ ਲਓ ਵੀ ਇਹ ਬੰਨਾਂ ਦੀ ਤਾਂ ਮਾਰ ਪੱਕੀ ਹੀ ਹੈਗੀ। ਦੇਖ ਸਕਦੇ ਹੋ ਤੁਸੀਂ। ਇਹ ਬਾਈ ਇੱਧਰ ਹਰਿਆਣੇ ਦਾ ਪ੍ਰਸ਼ਾਸਨ ਆ। ਪਾਣੀ ਫੁੱਲ ਹੈਗਾ, ਪਾਣੀ ਵਧਣ ਦੇ ਹੋਰ ਵੀ ਆਸਾਰ ਨੇਗੇ। ਇਹ ਦੇਖੋ ਸੱਜਣੋ, ਪਾਣੀ ਬਸ 2 ਕੁ ਫੁੱਟ ਰਹਿ ਗਿਆ ਬਾਈ ਬੰਨਾਂ 'ਚ ਵੜਨ ਤੋਂ। ਜੇ 2 ਫੁੱਟ ਹੋਰ ਵਧ ਗਿਆ ਤਾਂ ਐਂ ਸਮਝ ਲਓ ਵੀ ਇਹ ਬੰਨਾਂ 'ਚ ਸਾਰਿਆਂ 'ਚ ਪਾਣੀ ਜਾਊਗਾ, ਬਹੁਤ ਮਾਰ ਕਰੂਗਾ। ਇਸ ਸਾਈਡ ਵੀ ਦੇਖ ਸਕਦੇ ਹੋ ਤੁਸੀਂ। ਲਓ ਜੀ ਬਾਈ, ਫੁੱਲ ਪਾਣੀ ਹੈ ਬਾਈ, ਕਿਉਂਕਿ ਪਿੱਛੇ ਨਾ 748 ਫੁੱਟ ਤੇ ਕਹਿੰਦੇ ਨੇਗੇ ਵੀ ਖਤਰੇ ਤੋਂ ਨਿਸ਼ਾਨ ਪਾਰ ਹੋ ਜਾਂਦਾ ਹੈ, ਪਰ ਹੁਣ 748.7 ਹੋ ਰਿਹਾ ਸੀਗਾ। ਖਤਰੇ ਤੋਂ ਪਾਰ ਹੀ ਹੈ ਬਾਈ ਘੱਗਰਾ। ਕਦੋਂ ਵੀ ਪਾਣੀ ਬੰਨਾਂ 'ਚ ਜਾ ਸਕਦਾ ਜਾਂ ਪਾਣੀ ਹੋ ਰਿਹਾ ਹੈਗਾ, ਪਾਣੀ ਵਧਣ ਦੇ ਫੁੱਲ। ਲਓ ਜੀ, ਆਪਾਂ ਹੁਣ ਤੁਹਾਨੂੰ ਨਾ ਜਾਖਲ ਵਾਲਾ ਪੁਲ ਦਿਖਾ ਕੇ ਲਿਆਵਾਂਗੇ ਵੀ ਉੱਥੇ ਕਿੰਨਾ ਕੁ ਪਾਣੀ ਹੈਗਾ। ਸੁਣਨ ਚ ਆਇਆ ਵੀ ਪਾਣੀ ਦਾ ਲੈਵਲ ਜਾਖਲ ਵਧਿਆ ਹੋਇਆ ਹੈਗਾ। ਬਾਕੀ ਦੇਖਦੇ ਆਂ ਬਾਈ ਜਾ ਕੇ, ਤੁਹਾਨੂੰ ਦਿੰਦੇ ਅੱਜ ਵਲੌਗ ਦੇ ਨਾਲ। ਗੱਡੀਆਂ, ਟਰੈਕਟਰ, ਮੋਟਰਸਾਈਕਲ ਬਹੁਤ ਆਉਂਦੇ ਜਾਂਦੇ ਨੇ ਬਾਈ। ਇੱਥੇ ਜਾਖਲ ਵਾਲੀ ਸਾਈਡ ਬੰਦ ਵੀ ਲਾਉਣ ਲੱਗ ਰਹੇ ਸੀਗੇ ਸੜਕ ਦੇ ਉੱਤੇ ਮਿੱਟੀ ਪਾ ਕੇ। ਪੂਰਾ ਡਰ ਹੈ ਬਾਈ, ਪੂਰਾ ਖਤਰਾ ਬਣਿਆ ਹੋਇਆ ਹੈ ਕਿ ਪਾਣੀ ਆਊਗਾ ਹੀ ਆਊਗਾ। ਪ੍ਰਸ਼ਾਸਨ ਵੀ ਵਾਰੀ-ਵਾਰੀ ਕਹਿ ਰਿਹਾ ਹੈ ਵੀ ਆਪੋ ਆਪਣੀਆਂ ਚੌਕਸੀਆਂ ਵਧਾ ਕੇ ਰੱਖੋ ਤੁਸੀਂ, ਵੀ ਪਾਣੀ ਕਿਸੇ ਵੀ ਵੇਲੇ ਆ ਸਕਦਾ, ਕਿਉਂਕਿ ਬਾਈ ਮਕੋੜ ਤੋਂ ਪਿੱਛੇ ਪਿੱਛੇ ਜਿੰਨੇ ਵੀ ਪਿੰਡ ਆਉਂਦੇ ਨੇ, ਸਾਰੇ ਪਿੰਡਾਂ 'ਚ ਆਰਮੀ ਆ ਗਈ। ਸੁਣਨ 'ਚ ਆਪਣੇ ਇੱਥੇ ਵੀ ਬੱਲਰਾ ਮੂਨਕ ਵੀ ਕਹਿੰਦੇ ਆਰਮੀ ਆ ਗਈ। ਬਾਕੀ ਬਾਈ ਵਾਹਿਗੁਰੂ ਮਿਹਰ ਰੱਖੇ, ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ। ਲਓ ਜੀ ਬਾਈ ਜੀ, ਹੁਣ ਆਪਾਂ ਆ ਗਏ ਜਾਖਲ ਵਾਲੀ ਸਾਈਡ। ਇਹ ਦੇਖੋ ਬਾਈ ਤੁਸੀਂ, ਬਹੁਤ ਦੁਨੀਆ ਹੈਗੀ ਇੱਥੇ ਵੀ। ਇੱਥੋਂ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਸੱਜਣੋ, ਇਸ ਸਾਈਡ ਤੋਂ ਚੈੱਕ ਕਰੋ ਪਹਿਲਾਂ ਤੁਸੀਂ ਪਾਣੀ ਦਾ ਲੈਵਲ। ਪਾਣੀ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਕਿ ਪੁਲਾਂ ਦੇ ਨੀਚੇ ਦੀ ਕਿੰਨਾ ਲੈਵਲ ਹੈਗਾ। ਇਹ ਉੱਤੇ ਕੋਈ BJP ਦਾ ਮੰਤਰੀ ਜਾਂ ਕੋਈ ਅਹੁਦੇਦਾਰ ਆਇਆ ਹੋਇਆ ਕੋਈ BJP ਵਾਲੀ ਪਾਰਟੀ ਵੱਲੋਂ। ਇਹ ਦੇਖੋ ਬਾਈ ਤੁਸੀਂ, ਪਾਣੀ ਜਮਾਂ ਐਨ ਪੁਲਾਂ ਦੇ ਹੇਠਲੇ ਪਿੱਲਰਾਂ ਨੂੰ ਡੁਬੋਣ ਵਾਲਾ ਕਰ ਰੱਖਿਆ ਹੈਗਾ।
ਤੇ ਜਿਹੜੀ ਫਸਲ ਹੈ, ਫਸਲ ਤੋਂ ਵੀ ਐਂ ਲਾ ਲਓ ਵੀ ਤੁਸੀਂ 1.5-2 ਫੁੱਟ ਹੀ ਨੀਵਾਂ ਹੈਗਾ। ਜੇ ਪਾਣੀ ਹੋਰ ਵੱਧ ਗਿਆ ਤਾਂ ਨੁਕਸਾਨ ਬਹੁਤ ਜ਼ਿਆਦਾ ਕਰੂਗਾ। ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੂਜੇ ਪਾਸੇ ਦਿਖਾਉਂਦੇ ਆਂਗੇ। ਇਹ ਹੈਗਾ ਬਈ ਇੱਧਰ ਚਾਂਦਪੁਰ ਵਾਲੀ ਸਾਈਡ, ਦੇਖੋ ਤੁਸੀਂ, ਇੱਧਰ ਨੂੰ ਪਾਣੀ ਜਾ ਰਿਹਾ ਹੈਗਾ। ਇਹ ਪੁਰਾਣਾ ਪੁਲ ਹੈ ਬਾਈ, ਪੁਰਾਣੇ ਪੁਲ ਦੇ ਬਿਲਕੁਲ ਨਾਲ ਲੱਗ ਰਿਹਾ ਹੈਗਾ। ਜੇ ਫੁੱਟ 1.5 ਫੁੱਟ ਪਾਣੀ ਹੋਰ ਵੱਧ ਗਿਆ ਤਾਂ ਇਹ ਸਮਝ ਲਓ ਵੀ ਇਹ ਪੁਰਾਣੇ ਪੁਲ ਉੱਪਰ ਦੀ ਪਾਣੀ ਹੋ ਜਾਊਗਾ, ਕਿਉਂਕਿ ਜੇ ਪੁਰਾਣੇ ਪੁਲ ਉੱਪਰ ਦੀ ਪਾਣੀ ਹੋਊਗਾ ਤਾਂ ਆਲੇ ਦੁਆਲੇ ਪਿੰਡਾਂ 'ਚ ਵੀ ਪਾਣੀ ਖਿੰਡੂਗਾ, ਨੁਕਸਾਨ ਬਹੁਤ ਜ਼ਿਆਦਾ ਕਰੂਗਾ। ਪਹਿਲਾਂ ਹੀ ਆਪਣਾ ਏਰੀਆ ਸਾਰਾ ਹਾਈ ਅਲਰਟ ਤੇ ਚੱਲ ਰਿਹਾ ਵੀ ਨੁਕਸਾਨ ਹੋਊਗਾ ਤਾਂ ਹੋਊਗਾ ਹੀ, ਪਾਣੀ ਤਾਂ ਪੱਕਾ ਆਊਗਾ ਹੀ।
इस दुख की घड़ी में हम हर किसान के साथ हैं, कोई दिक्कत नहीं। जहाँ जहाँ भी कोई जरूरत पड़ेगी, हम सभी किसानों के साथ हैं।
ਉਹ ਦੇਖ ਸਕਦੇ ਹੋ ਬਈ ਤੁਸੀਂ, ਉਹ ਦੂਰ ਤੱਕ ਚਿੱਟੇ ਚਿੱਟੇ ਬੋਰੇ ਚਮਕਦੇ ਨੇ ਜਿਹੜੇ, ਉਹ ਘੱਗਰ ਦੇ ਬੰਨ੍ਹ ਤੇ ਲਾਏ ਗਏ ਨੇਗੇ। ਪਹਿਲਾਂ ਹੀ ਪੁਖਤਾ ਪ੍ਰਬੰਧ ਕਰ ਰੱਖੇ ਨੇਗੇ ਤਾਂ ਜੋ ਪਾਣੀ ਵੱਧ ਗਿਆ ਜੀ, ਉੱਧਰ ਪਾਣੀ ਨਾ ਟੁੱਟੇ। ਸੋ ਬਾਈ ਵਾਹਿਗੁਰੂ ਅੱਗੇ ਇੱਕ ਅਰਦਾਸ ਕਰਦੇ ਹਾਂ ਕਿ ਬਖਸ਼ੀਂ ਮਾਲਕਾ, 2023 ਚ ਬਹੁਤ ਨੁਕਸਾਨ ਕੀਤਾ ਸੀ ਇਸ ਘੱਗਰ ਨੇ, ਇਸ ਵਾਰ ਓਨਾ ਨੁਕਸਾਨ ਨਾ ਹੋਵੇ, ਪਾਣੀ ਨਾ ਹੀ ਵਧੇ ਤਾਂ ਚੰਗੀ ਗੱਲ ਹੈ। ਬਾਈ ਜੀ, ਬੰਨ੍ਹ ਬਣਾਉਣ ਵਾਸਤੇ ਦੇਖੋ ਤੁਸੀਂ ਪੱਥਰ ਲਿਆਂਦਾ ਗਿਆ ਹੈ। ਇਹ ਲੱਗਣਗੇ ਬਾਈ ਕਿਨਾਰਿਆਂ ਤੇ ਤਾਂ ਜੋ ਬੰਨ੍ਹ ਨੂੰ ਖੋਰ ਨਾ ਪਵੇ। ਜਦੋਂ ਇਹ ਸਾਰਾ ਕੰਮ ਮੁਕੰਮਲ ਹੋ ਗਿਆ, ਫਿਰ ਦੇਖਿਓ ਤੁਸੀਂ, ਫਿਰ ਇਹ ਬੰਨ੍ਹ ਪੱਕੇ ਕਰੇ ਜਾਣਗੇ। ਹੁਣ ਹਰਿਆਣਾ ਸਰਕਾਰ ਵੱਲੋਂ ਭੇਜੇ ਗਏ ਨੇ ਇਹ। ਲਓ ਜੀ ਬਾਈ ਜੀ, ਇਹ ਜਾਖਲ ਆ ਰਹੇ ਹੈਗੇ ਹੁਣ ਆਪਾਂ। ਇੱਥੇ ਬਾਈ ਇਹ ਬੰਨ੍ਹ ਲਾਉਂਦੇ ਨੇ ਸੜਕ ਦੇ ਉੱਤੇ। ਜਿਹੜੇ ਇਸ ਸਾਈਡ ਨੇਗੇ, ਇਹ ਤਾਂ ਜਾਖਲ ਵਾਲਿਆਂ ਦੀਆਂ ਜ਼ਮੀਨਾਂ ਨੇ, ਇਸ ਸਾਈਡ ਤਲਵਾੜੀ ਵਾਲੇ ਪਿੰਡ ਵਾਲੇ ਨੇਗੇ। ਕਿਉਂਕਿ ਬਈ ਜੇ ਇੱਥੇ ਬੰਨ੍ਹ ਲੱਗਦਾ ਤਾਂ ਇਹ ਕਹਿੰਦੇ ਨੇ ਇੱਧਰਲੇ ਵੀ ਸਾਡੇ ਘਰ ਡੁੱਬਦੇ ਨੇਗੇ। ਜੇ ਇੱਧਰ ਬੰਨ੍ਹ ਨਹੀਂ ਲਾਣ ਦਿੰਦੇ ਇਹ, ਤਾਂ ਬਈ ਜਿਹੜੇ ਇਸ ਸਾਈਡ ਘਰ ਨੇਗੇ ਫਿਰ ਉਹ ਡੁੱਬਦੇ ਨੇ। ਦੇਖੋ ਬਈ ਕਿੰਨਾ ਪ੍ਰਸ਼ਾਸਨ ਇਕੱਠਾ ਹੋ ਰਿਹਾ ਹੈਗਾ। ਮਿੱਟੀ ਦੀਆਂ ਟਰਾਲੀਆਂ ਭਰੀਆਂ ਭਰਾਈਆਂ ਖੜਾ ਰੱਖੀਆਂ ਨੇ ਇਹਨਾਂ ਨੇ। ਤੇ ਇਸ ਸਾਈਡ ਘਰ ਨੇ ਬਈ ਜਿਹੜੇ, ਉਹ ਨਾ ਡੁੱਬਣ ਦੇ ਕਿਨਾਰੇ ਤੇ ਨੇ। ਜੇ ਇੱਧਰ ਪਾਣੀ ਲੰਘ ਗਿਆ ਤਾਂ ਐਂ ਸਮਝ ਲਓ ਵੀ ਇੱਧਰਲੇ ਘਰ ਸਾਰੇ ਡੁੱਬ ਜਾਣਗੇ। ਇੱਥੇ ਬੰਨ੍ਹ ਲੱਗਦਾ ਹੁੰਦਾ ਸੀਗਾ ਪਹਿਲਾਂ, ਹੁਣ ਇਹ ਲਾਉਣ ਨਹੀਂ ਦਿੰਦੇ। ਹੁਣ ਇਹ ਕਹਿੰਦੇ ਵੀ ਇੱਧਰ ਅਸੀਂ ਆਪਣੇ ਖੇਤਾਂ ਵਾਲੀ ਸਾਈਡ ਬੰਨ੍ਹ ਲਾਵਾਂਗੇ, ਜਿੰਨਾ ਮਰਜ਼ੀ ਬੰਨ੍ਹ ਪੱਕਾ ਕਰੀਏ, ਸਾਡੀ ਚੁਆਇਸ ਹੈਗੀ। ਇਹ ਦੇਖੋ ਤੁਸੀਂ ਬਾਈ ਕਿੰਨੇ ਟਰੈਕਟਰ ਟਰਾਲੀਆਂ ਭਰ ਕੇ ਆਏ ਨੇ ਯਾਰ। ਹਰ ਕੋਈ ਆਪੋ ਆਪਣਾ ਯੋਗਦਾਨ ਪਾ ਰਿਹਾ ਹੈਗਾ। ਹਰ ਕੋਈ ਚਾਹੁੰਦਾ ਕਿ ਆਪਣੇ ਪਾਣੀ ਨਾ ਆਵੇ। ਵਾਹਿਗੁਰੂ ਮਿਹਰ ਕਰੇ, ਪਾਣੀ ਨਾ ਹੀ ਆਵੇ। ਇਹ ਪਿੰਡ ਹੈ ਬਾਈ ਤਲਵਾੜਾ। ਸ਼ਾਨ ਦੇਖੋ ਤੁਸੀਂ ਪਿੰਡ ਦੀ।
ਮੇਰਾ ਬਾਈ ਫੇਵਰੇਟ ਹੈ।
ਆਪਣੇ ਸਤਨਾਮ ਬਾਈ ਦਾ ਫੇਵਰੇਟ ਪਿੰਡ ਹੈ। ਬਾਕੀ ਤੁਹਾਨੂੰ ਆਪਾਂ ਇੱਥੋਂ ਦਾ ਅੱਡਾ ਦਿਖਾਉਣੇ ਆਗੇ। ਆਪਾਂ ਆਏ ਸੀ ਅੱਜ ਘੱਗਰ ਦੇ ਉੱਤੇ, ਸੋਚਿਆ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆ। ਕਿੰਨਾ ਇਹ ਦੇਖੋ ਸੱਜਣੋ, ਤੁਸੀਂ ਚੈੱਕ ਕਰੋ, ਪਿੰਡ ਦੀ ਹਰ ਫਿਰਨੀ ਦਾ ਨਾਮ, ਹਰ ਗਲੀ ਮੁਹੱਲੇ ਦਾ ਨਾਮ ਲਿਖਿਆ ਹੋਇਆ ਹੈਗਾ। ਸਫਾਈ ਚੈੱਕ ਕਰੋ, ਗਰੀਨਰੀ ਚੈੱਕ ਕਰੋ ਪਿੰਡ 'ਚ। ਉਹ ਦੇਖੋ, ਬਕਾਇਦਾ ਡਾਕਘਰ ਦਾ ਨਾਮ, ਮੈਂਬਰ ਪੰਚਾਇਤ, ਸਾਰਿਆਂ ਦੇ ਨਾਮ ਲਿਖੇ ਹੋਏ ਨੇ। ਇੱਧਰ ਵੀ ਦੇਖੋ ਬਾਈ, ਤੁਸੀਂ ਚੈੱਕ ਕਰ ਸਕਦੇ ਹੋਗੇ। ਪੂਰਾ ਘੈਂਟ ਇੱਕ ਨੰਬਰ ਕੰਮ ਬਣਾਇਆ ਪਿਆ ਤਲਵਾੜੇ ਦੇ ਸਰਪੰਚ ਨੇ। ਤੇ ਤੁਹਾਨੂੰ ਇੱਥੋਂ ਦਾ ਬੱਸ ਸਟੈਂਡ ਦਿਖਾਉਂਦੇ ਆ। ਇਹ ਦੇਖੋ ਬਾਈ ਤੁਸੀਂ ਬੱਸ ਸਟੈਂਡ, ਰੂਹ ਖੁਸ਼ ਹੁੰਦੀ ਹੈ ਬੱਸ ਸਟੈਂਡ ਦੇਖ ਕੇ। ਪੁਰਾਣੀਆਂ ਨਾਨਕਸ਼ਾਹੀ ਇੱਟਾਂ ਨਾਲ ਬਣਾਇਆ ਹੋਇਆ ਹੈਗਾ, ਹਵੇਲੀ ਨੂੰ ਮਾਤ ਪਾਉਂਦਾ ਹੈ। ਤੁਸੀਂ ਦੇਖੋ ਬੱਸ ਸਟੈਂਡ ਬਹੁਤ ਘੈਂਟ ਬਣਾਇਆ ਬਾਈ, ਕੰਮ ਸਰਪੰਚ ਦਾ ਸਿਰਾ ਹੀ ਹੈ ਜਮਾਂ ਐਨ। ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆਪਣੇ ਪਿੰਡ ਨੂੰ ਵਾਪਸ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਇਹਨਾਂ ਨੇ ਪੁਲਿਸ ਵਾਲੇ ਥਾਂ ਥਾਂ ਤੇ ਖੜ੍ਹਾ ਰੱਖੇ ਨੇ ਹਰਿਆਣਾ ਸਰਕਾਰ ਨੇ। ਇਹ ਬਾਈ ਹੈੱਡ ਹੈਗਾ ਭਾਖੜਾ ਨਹਿਰ ਦਾ। ਇੱਧਰ ਦੇਖ ਲਓ, ਭਰੀ ਖੜ੍ਹੀ ਹੈ ਭਾਖੜਾ ਨਹਿਰ, ਤੇ ਇੱਧਰਲੀ ਸਾਈਡ ਦੇਖੋ ਬਹੁਤ ਘੱਟ ਪਾਣੀ ਹੈ, ਕਿਉਂਕਿ ਬਾਈ ਪਾਣੀ ਇੱਥੇ ਤਾਂ ਰੋਕਦੇ ਨੇ ਤਾਂ ਜੋ ਸਾਈਫਨਾਂ ਤੇ ਦਬਾਅ ਬਣਿਆ ਰਵੇ, ਕਿਉਂਕਿ ਜਿਵੇਂ ਹੁਣ ਹੜ੍ਹ ਆਉਣ ਦੀ ਸੰਭਾਵਨਾ ਹੈ, ਜੇ ਭਾਖੜਾ 'ਚ ਪਾਣੀ ਨਾ ਹੋਵੇ ਤਾਂ ਘੱਗਰ ਦਾ ਪਾਣੀ ਸਾਈਫਨ ਨੂੰ ਵਹਾ ਕੇ ਨਾਲ ਲੈ ਘੱਗਰ ਚਾਂਦਪੁਰੇ ਸੀ, ਇੱਕ ਇਹ ਘੱਗਰ ਤੁਹਾਨੂੰ ਆਪਾਂ ਕੁੱਲਰੀਆਂ 'ਚ ਦਿਖਾਉਂਦੇ ਆਂਗੇ।
ਬਾਈ
ਤੁਸੀਂ ਇਹ ਦੇਖੋ, ਚਾਂਦਪੁਰੇ ਵਾਲੀ ਸੜਕ ਹੈਗੀ ਇਹ। ਇੱਥੋਂ ਘੱਗਰ ਹੀ ਬਣੀ ਪਈ ਐ, ਐਂ ਸਮਝ ਲਓ। ਆਲੇ ਦੁਆਲੇ ਖੇਤਾਂ ਵਾਲੇ ਪਾਣੀ ਨਹੀਂ ਨਿਕਲਣ ਦਿੰਦੇ, ਸੜਕ ਤੇ ਪਾਣੀ ਰੋਕ ਰੱਖਿਆ ਸਾਰਾ। ਦੇਖੋ ਤੁਸੀਂ, ਚੈੱਕ ਕਰੋ। ਇਹ ਇੱਕ ਬਈ ਯਾਰ ਬੰਨ੍ਹ ਲਾ ਰੱਖੇ ਨੇਗੇ ਇਹਨਾਂ ਨੇ।
ਬਈ ਜੇ ਕਿਸੇ ਨੂੰ ਐਂ ਆ ਵੀ ਸਾਧਨ ਤਕੜਾ ਹੈ, ਤਾਂ ਉਰੇ ਲਿਆ ਕੇ ਐਕਸਪੈਰੀਮੈਂਟ ਕਰ ਸਕੋ।
ਆਹ ਦੇਖ ਲਓ ਬਾਈ, ਐਨ ਮਹਾ ਘੱਗਰ ਬਣੀ ਪਈ ਆ ਉਰੇ। ਕੁੱਲਰੀਆਂ ਦਾ ਚਾਂਦਪੁਰੇ ਵਾਲਾ ਪਾਸਾ ਹੈਗਾ ਬਾਈ। ਤੁਹਾਨੂੰ ਦੱਸਦੇ ਆ ਵੀ ਇੱਧਰ ਦੀ ਮੋਟਰਸਾਈਕਲ ਨਾ ਲਿਆਈਓ। ਆ ਸਾਡੇ ਵਾਲਾ ਤਾਂ ਬਾਈ ਮੰਨਦਾ ਨਹੀਂ ਹੈਗਾ, ਸਤਨਾਮ ਸਿੰਘ, ਕਹਿੰਦਾ ਟਪਾਊਂਗਾ ਅੱਜ। ਤੇ ਬਾਈ ਕੱਲ੍ਹ ਇਹ ਪਰਸੋਂ ਬੁਲਟ ਲੈ ਕੇ ਆਏ ਸੀਗੇ, ਪਰਸੋਂ ਵੀ ਪਾਣੀ ਬਹੁਤ ਜ਼ਿਆਦਾ ਸੀਗਾ, ਉਹਦਾ ਸ਼ਾਟ ਲਾਵਾਂਗੇ ਆਪਾਂ ਵਿੱਚ। ਤੇ ਕਹਿੰਦੇ ਟੱਪ ਜੂਗਾ, ਆਪਾਂ ਕਿਹਾ ਵੀ ਨਹੀਂ ਟੱਪਣਾ, ਇਹ ਦੋ ਜਣੇ ਸੀ, ਕਹਿੰਦੇ ਟਪਾਵਾਂਗੇ। ਉਹ ਵਿਚਾਲੇ ਬਾਈ ਜਿੱਥੇ ਸਕੂਟਰੀ ਫਿਰਦੀ ਹੈਗੀ, ਉਹ ਉੱਥੇ ਬੰਦ ਹੋ ਗਿਆ ਸੀਗਾ। ਅੱਜ ਦੇਖਦੇ ਹਾਂ, ਅੱਜ ਆਪਣੇ ਕੋਲ ਇਹ ਆ ਵੀ ਆਪਣੇ ਵਾਲਾ। ਬਾਕੀ ਤੁਸੀਂ ਚੈੱਕ ਕਰਿਓ ਬਾਈ, ਵਿਚਾਲੇ ਜਾ ਕੇ ਪਾਣੀ ਬਹੁਤ ਜ਼ਿਆਦਾ ਹੈਗਾ। ਤੇ ਉਹ ਬਾਈ ਜਿੱਥੇ ਬੰਦੇ ਖੜ੍ਹੇ ਨੇ ਨਾ, ਇੱਥੋਂ ਪੁਲੀ ਟੁੱਟ ਰਹੀ ਹੈ, ਆਪਦਾ ਦੇਖ ਕੇ ਆਇਓ, ਸਾਈਡ ਤੋਂ ਟਪਾ ਕੇ ਮੋਟਰਸਾਈਕਲ।
ਦੇਖੀਂ ਬਾਈ, ਪਰਲੀ ਸਾਈਡ ਤੇ ਮਾੜਾ ਜਿਹਾ। ਤੀਜਾ ਮੋਟਰਸਾਈਕਲ ਬੰਦ ਕਰ। ਕਿੱਥੋਂ ਵੀ ਟਪਾਈਏ ਜੀ?
ਇੱਧਰ, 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 ਹੋਰ ਰੱਖ ਇੱਧਰ। ਆਹ ਦੇਖੋ ਬਈ, ਇੱਧਰੋਂ ਉਛਲਦਾ ਪਾਣੀ ਜ਼ਿਆਦਾ ਯਾਰ, ਪਿੰਡ ਦਾ ਪਾਣੀ ਇੱਧਰੋਂ ਆਉਂਦਾ ਹੈਗਾ। ਬਾਕੀ ਬਈ ਤੁਸੀਂ ਦੇਖ ਸਕਦੇ ਹੋ, ਜਮੀਂ ਗੰਗਾ ਬਣੀ ਖੜ੍ਹੀ ਹੈ ਇੱਥੇ ਤਾਂ। ਲਓ ਜੀ ਬਾਈ ਜੀ, ਇਸ ਦੇ ਨਾਲ ਹੀ ਆਪਣਾ ਵਲੌਗ ਹੁੰਦਾ ਹੈ ਸਮਾਪਤ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਦੋਸਤੋ। ਮਿਲਦੇ ਹਾਂ ਨਵੇਂ ਵਲੌਗ ਨਾਲ, ਨਵੀਂ ਅਪਡੇਟ ਨਾਲ।
Okay, bye.
Bye, Tata ਬਾਈ।